ਅੱਠ ਵੱਲੋਂ ਅਸੀਂ ਉਹਦਾ ਅੱਜ ਤੋਂ ਬਾਈਕਾਟ ਕਰਤਾ ਜੀ। ਨਾ ਕੋਈ ਕਿਸੇ ਤਰ੍ਹਾਂ ਦਾ ਉਹਦੇ ਨਾਲ ਵਿਆਹ ਸ਼ਾਦੀ ਤੇ ਵਰਤੂਗਾ ਕੋਈ, ਨਾ ਗਮੀ ਤੇ, ਯਾਨੀ ਕਿ ਪਿੰਡ ਵੱਲੋਂ ਸਾਰਾ ਬਾਈਕਾਟ ਕੀਤਾ ਗਿਆ ਵਾ। ਜੇ ਕੋਈ ਉਹਦੇ ਨਾਲ ਵਰਤੂਗਾ, ਉਹਦਾ ਵੀ ਪਿੰਡ ਵੱਲੋਂ ਬਾਈਕਾਟ ਹੋਊ।
ਪਾਲ ਦੇ ਜਿਹਨੇ ਸੱਟਾਂ ਲਾਈਆਂ ਤੇ ਦੂਜੇ ਕਈ ਜਿਹੜੇ ਨਾਲ ਮਦਦ ਕਰਦੇ ਆ ਜੀ, ਉਹ ਲਾਲਜੀਤ ਭੁੱਲਰ ਦੇ ਆ।
ਤੇ ਤੁਸੀਂ ਵੀ ਆਮ ਆਦਮੀ ਪਾਰਟੀ ਨਾਲ
ਹਾਂਜੀ, ਅਸੀਂ ਆਏ ਨਾਲ ਆਮ ਆਦਮੀ ਜੀ।
ਤੇ ਕੋਈ
ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ, ਕਈ।
ਇਕੱਠੇ ਹੋ ਕੇ ਮਤਾ ਪਾ ਕੇ ਤੇ ਇਹਦਾ ਬਾਈਕਾਟ ਕਰ ਦਿੱਤਾ ਜੀ।
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭਊਵਾਲ ਵਿੱਚ, ਜਿੱਥੇ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਬਾਈਕਾਟ ਉਹਦਾ ਕਰ ਦਿੱਤਾ ਗਿਆ। ਤੇ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ, ਆਖਰ ਕੀ ਗੱਲ ਹੈ, ਕੀ ਕਾਰਨ ਰਹੇ ਹੋਣਗੇ ਜਿਨ੍ਹਾਂ ਕਾਰਨਾਂ ਕਰਕੇ ਇਹ ਇੱਕ ਪਿੰਡ ਦੇ ਵਿਅਕਤੀ ਦਾ ਬਾਈਕਾਟ ਕਰ ਦਿੱਤਾ ਗਿਆ। ਦੂਜੀ ਪਾਸੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਦੂਜੀ ਧਿਰ ਨੇ ਕਿਹਾ, ਜਿਸ ਦਾ ਬਾਈਕਾਟ ਕੀਤਾ ਹੈ, ਉਹਦਾ ਕਹਿਣਾ ਹੈ ਕਿ ਮੇਰੇ ਘਰ ਆ ਕੇ ਜਿਹੜੀ ਮੇਰੀ ਕੁੱਟਮਾਰ ਕੀਤੀ ਗਈ ਹੈ। ਪਰ ਪਿੰਡ ਦੇ ਜਿਹੜੇ ਮੋਹਤਬਾਰ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਸਾਰਾ ਮਾਮਲਾ ਰਿਹਾ ਹੈ ਤੇ ਇੱਕ ਜਿਹੜਾ ਵਿਅਕਤੀ ਤੁਹਾਡੇ ਤੇ ਦੋਸ਼ ਲਾਇਆ ਗੁਰਸੇਵਕ ਸਿੰਘ ਨੇ ਵੀ ਪਿੰਡ ਦੇ ਲੋਕਾਂ ਨੇ ਮੈਨੂੰ ਕੁੱਟਿਆ ਮਾਰਿਆ ਘਰ ਆ ਕੇ, ਤੇ ਤੁਹਾਡਾ ਕਹਿਣਾ ਕਿ ਅਸੀਂ ਉਹਦਾ ਬਾਈਕਾਟ ਕਰਤਾ ਗੁਰਸੇਵਕ ਦਾ, ਕੀ ਕਹਿਣਾ ਤੁਹਾਡਾ?
ਕੋਈ ਗੱਲ ਸਰ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਇਹਨੇ ਨਲਾ ਬੰਦ ਕੀਤਾ ਸੀਗਾ, ਪ੍ਰਸ਼ਾਸਨ ਨੇ ਆਪ ਆ ਕੇ ਨਲਾ ਖਲਵਾਇਆ ਵਾ। ਕੋਈ ਕਿਸੇ ਨੇ ਉਹਨੂੰ ਹਿੜਕਣੀ ਝਿੜਕਣੀ, ਸਗੋਂ ਆਪ ਉਹਨੇ ਦੂਣੀਆਂ ਸਵੇਰੇ ਤੜਕੇ ਗਾਲਾਂ ਕੱਢੀਆਂ ਪਿੰਡ ਸਾਰੇ ਨੂੰ। ਕੋਈ ਕਿਸੇ ਨੇ ਯਾਨੀ ਕਿ ਕੋਈ ਕਿਸੇ ਤਰ੍ਹਾਂ ਦਾ ਉਹਨੂੰ ਕੋਈ ਹੱਥ ਨਹੀਂ ਲਾਇਆ ਜੀ।
ਤੇ ਇਹ ਮਤਾ ਕਿਦਣ, ਅੱਜ ਪਾਇਆ ਕਿ ਪਹਿਲੋਂ ਪਾਇਆ?
ਨਹੀਂ, ਮਤਾ ਕੱਲ ਪਾਇਆ ਸੀ ਜੀ, ਕੱਲ ਸ਼ਾਮੀ ਪਾਇਆ ਸੀ ਜੀ।
ਅੱਛਾ, ਤੇ ਕੀ ਕਾਰਨ ਰਹੇ ਜਿਹੜੇ ਕਰਕੇ ਜਿਹੜਾ ਮਤਾ ਪਾਇਆ?
ਇਹ ਸਰ ਇਦਾਂ ਹੀ ਨਿੱਕੀਆਂ ਨਿੱਕੀਆਂ ਗੱਲਾਂ, ਜਿੱਦਾਂ ਮੰਨ ਲਓ ਇਹਨੇ ਸਰਕਾਰੀ ਕੰਮਾਂ 'ਚ ਵਿਘਨ ਪਾਉਂਦਾ ਸੀ। ਮੰਨ ਲਓ ਸਾਡਾ ਇੱਕ ਸਰਕਾਰੀ ਯਾਨੀ ਕਿ ਸੀਵਰੇਜ ਜਿਹੜਾ ਵਾ, ਉਹਨੂੰ ਇਹ ਬੰਨ ਮਾਰ ਦਿੰਦਾ, ਉਹ ਜਿਹੜਾ ਪਾਣੀ ਓਵਰਫਲੋ ਹੋ ਕੇ ਸੜਕ ਦੇ ਵਿੱਚ ਜਾਂਦਾ ਸੀ।
ਹੂੰ ਹੂੰ
ਆਉਂਦੀ ਜਾਂਦੀ ਸੰਗਤਾਂ ਨੂੰ ਜਿਹੜਾ ਵਾ ਪਰੇਸ਼ਾਨੀ ਆਉਂਦੀ, ਪਾਣੀ ਪੈਂਦਾ ਸੀ ਉੱਪਰ, ਸੜਕ ਸਾਰੀ ਟੁੱਟ ਗਈ ਜੀ ਉੱਤੋਂ।
ਹੂੰ
ਉਸ ਚੱਕਰ ਦੇ ਵਿੱਚ ਜਦੋਂ ਇਹਨੂੰ ਅਸੀਂ ਉਹ ਪਾਣੀ ਖਲਾਉਣ ਦੇ ਵਾਸਤੇ ਕਹੀਦਾ ਸੀ, ਗਾੜੀਆਂ ਸਾਰੇ ਪਿੰਡ ਨੂੰ ਗਾਲੀ ਗਲੋਚ ਕਰਦਾ ਸੀ, ਪੁੱਠਾ ਬੋਲਦਾ ਸੀ ਸਾਰੇ ਪਿੰਡ।
ਜਦੋਂ ਅਸੀਂ ਉਹਦੇ ਘਰ ਗਏ ਆ ਗੁਰਸੇਵਕ ਸਿੰਘ ਦੇ, ਉਹਦੇ ਘਰ ਕੋਈ ਇੱਟ ਰੋੜੇ ਵੀ ਖਿਲ ਰਹੀ ਹੋਈ ਸੀ, ਉਹ ਮਤਲਬ ਕੀ ਕਹਿਣਾ ਤੁਹਾਡਾ?
ਹਾਂਜੀ, ਉਹ ਸਰ ਉਹ ਆਪ ਹੀ ਖਿਲਾਰ ਲੈਂਦਾ ਜੀ, ਆਪ ਹੀ ਸਭ ਕੁਝ ਕਰ ਲੈਂਦਾ ਹੈ। ਇਹਨਾਂ ਗੱਲਾਂ ਤੋਂ ਪਹਿਲਾਂ ਤੋਂ ਹੀ ਉਹ ਪਹਿਲਾਂ ਆਪਦੇ ਭਰਾ ਨਾਲ ਹੀ ਲੜ ਲੁੜਦਾ ਹੁੰਦਾ ਸੀ, ਉਦੋਂ ਵੀ ਇਦਾਂ ਹੀ ਕਰਦਾ ਹੁੰਦਾ ਸੀ। ਆਪੇ ਘਰੇ ਹੀ ਬਣਾ ਲੈਂਦਾ ਸਾਰਾ ਕੁਝ ਜੀ। ਬਹੁਤ ਸ਼ੈਤਾਨ ਬੰਦਾ ਸਰ।
ਤੇ ਪਿੰਡ ਦੇ ਲੋਕ ਹੋਰ ਵੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰੇ। ਕਿਸਾਨ ਆਗੂ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰੇ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਬੀਰ ਸਿੰਘ।
ਤੇ ਗੁਰਸੇਵਕ ਸਿੰਘ ਵੱਲੋਂ ਕੋਈ ਇਲਜ਼ਾਮ ਲਗਾਏ ਗਏ ਨੇ ਵੀ ਮਤਲਬ ਪਿੰਡ ਦੇ ਲੋਕਾਂ ਨੇ ਉਹਦੀ ਕੁੱਟਮਾਰ ਕੀਤੀ ਆ ਤੇ ਰੋੜਾ ਰੂੜੇ ਵੀ ਚਲਾਏ ਉਹਦੇ ਘਰ ਦੇ ਵਿੱਚ, ਤੇ ਕਿੱਦਾਂ ਦੇਖਦੇ ਹੋ ਤੇ ਅੱਜ ਪਿੰਡ ਵਾਲਿਆਂ ਦਾ ਦੂਜੇ ਪਾਸੇ ਕਹਿਣਾ ਕਿ ਬਾਈਕਾਟ ਕਰ ਦਿੱਤਾ ਗਿਆ ਉਸਦਾ?
ਹਾਂਜੀ ਜੀ, ਕੋਈ ਇਹੋ ਜਿਹੀ ਗੱਲ ਨਹੀਂ ਆ ਜੀ ਇੱਟ ਰੋੜੇ ਵਾਲੀ ਜਾਂ ਕੋਈ ਕੁੱਟਮਾਰ ਵਾਲੀ।
ਹੂੰ
ਨਾਲ ਹੀ ਮੇਰੀ ਮੈਂ ਦੁਕਾਨ ਕਰਦਾ, ਵੇਰਕਾ ਸੁਸਾਇਟੀ ਹੈ ਮੇਰੇ ਕੋਲ, ਮੇਰੇ ਕੋਲ ਲੱਗਾ। ਮੈਂ ਆਪਣਾ ਦਿਨੇ ਵੀ ਤੇ ਦੋਵੇਂ ਟਾਈਮ ਇੱਥੇ ਕਰਨਾ। ਇਹ ਲੋਕਾਂ ਨੂੰ ਹਰ ਇੱਕ ਨੂੰ ਜੇ ਕਿਸੇ ਨਾਲ ਝਗੜ ਪਿਆ ਉਹਨੂੰ ਗਾਲੀ ਗਲੋਚ ਨਾਲ ਹੀ ਇਹਨਾਂ ਦੀ ਮਾਂ ਲੱਗ ਪੈਂਦੀ ਆ ਸਾਰੇ ਪਿੰਡ ਨੂੰ, ਤੇ ਮੁੜ ਕੇ ਸਾਰੇ ਪਿੰਡ ਨੇ ਇਹਦੀਆਂ ਹਰਕਤਾਂ ਨਾਲ ਕਰਕੇ ਹੀ ਕਿ ਇਕੱਲੇ ਇਕੱਲੇ ਨੂੰ ਗਾਲਾਂ ਕੀ ਲੈਣੀਆਂ ਦਾ ਬਾਈਕਾਟ ਕਰੋ, ਇਸ ਕਰਕੇ ਇਹਦਾ ਬਾਈਕਾਟ ਕਰਤਾ। ਤੇ ਜਿਹੜਾ ਸੜਕ ਤੋਂ ਪਾਣੀ ਡਿੱਗਦਾ ਜੀ, ਉਹਦੇ ਨਾਲ 3-4 ਫੁੱਟ ਜ਼ਮੀਨ ਅਗਲੇ ਬੰਨੇ ਜਿਹੜੇ ਸੜਕ ਤੇ ਪੈਂਦਾ ਨੀਵੀਂ ਆ।
ਇਹ ਕਿਹੜਾ ਕਿਹੜਾ ਰੋਡ ਹੈ ਜਿਹੜਾ ਨਿਕਲਦਾ ਤੁਹਾਡੇ?
ਇਹ ਜੀ ਫਿਰੋਜ਼ਪੁਰ ਤੋਂ ਪੱਟੀ ਨੂੰ ਜਾਂਦਾ ਜੀ। ਇਹ ਰੋਡ ਆਪਣਾ ਜਿਹੜਾ ਪੁਲ ਬਣਿਆ ਵਾ ਪਿੱਛੇ, ਤੇ ਇਹਦੇ ਉੱਤੇ ਜਦੋਂ ਪਾਣੀ 3-4 ਫੁੱਟ ਉਹਦੇ ਉੱਤੇ ਖੱਡੇ ਵੱਜ ਗਏ ਜੀ, ਐਕਸੀਡੈਂਟ ਦਾ ਕਾਰਨ ਬਣਦਾ। ਇਹਨੂੰ ਸਮਝਾਇਆ ਅਸੀਂ, ਇਹ ਮੁੰਡੇ ਜੀ ਹੁਣ ਬਾਬਾ ਬੁੱਢਾ ਸਾਹਿਬ ਦਾ ਮੇਲਾ ਆਉਣਾ ਤੇ ਉਹਦਾ ਕਰਕੇ ਇਹ ਤੋੜੇ ਤਾੜੇ ਲਾਉਂਦੇ ਆ, ਸੜਕ ਦੀ ਸਫਾਈ ਕਰਨ ਦੇ ਆ। ਇਹਨੂੰ ਇਸ ਗੱਲੋਂ ਡੱਕਿਆ ਸੀ ਤੇ ਇਹਨੇ ਆਪਣਾ ਫਿਰ ਜਾਣ ਕੇ ਸਗੋਂ ਬੰਨ ਮਾਰ ਕੇ ਤੇ ਸੜਕ ਦੇ ਵਿੱਚ ਪਾਣੀ ਪਾਉਂਦਾ ਜੀ। ਆਹ ਗੱਲ ਕੋਈ ਨਹੀਂ ਹੋ ਰਹੀ।
ਤੇ ਸਮੁੱਚੇ ਪਿੰਡ ਵੱਲੋਂ ਬਾਈਕਾਟ ਕਰ ਦਿੱਤਾ ਗਿਆ?
ਸਮੁੱਚੇ ਪਿੰਡ ਵੱਲੋਂ ਬਾਈਕਾਟ ਕਰਤਾ ਜੀ।
ਹਾਂਜੀ, ਸੋ ਸਾਡੇ ਨਾਲ ਹੋਰ ਵੀ ਪਿੰਡ ਦੇ ਆਗੂ ਜੁੜੇ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਲਖਵਿੰਦਰ ਸਿੰਘ ਜੀ।
ਤੇ ਕੀ ਮਾਮਲਾ ਸਾਰਾ ਜਿਹੜਾ ਗੁਰਸੇਵਕ ਸਿੰਘ ਕੁਝ ਇਲਜ਼ਾਮ ਲਗਾਉਣ ਡਿਆ, ਕੁਝ ਪਿੰਡ ਦੇ ਲੋਕ ਜਿਹੜੇ ਇਕੱਠੇ ਹੋਏ, ਸਾਰਾ ਪਿੰਡ ਹੀ ਇਕੱਠਾ ਹੋਇਆ, ਕੀ ਕਹਿਣਾ ਤੁਹਾਡਾ?
ਵੇਖੋ ਜੀ, ਇਹ ਪਿੰਡ ਨੂੰ ਜਦੋਂ ਵੀ ਕੋਈ ਗੱਲ ਨਿੱਕੀ ਮੋਟੀ ਕਰਦਾ, ਉਦੋਂ ਵੀ ਇਹ ਗਾਲੀ ਗਲੋਚ ਕਰਦਾ ਜੀ। ਜੇ ਕੋਈ ਪਰੇ ਪੰਚਾਇਤ ਚ ਇਕੱਠ ਕਰਕੇ ਇਹਨੂੰ ਸੱਦੀਦਾ ਜਾਂ ਕਿਤੇ ਗੱਲ ਕਰੀਦੀ ਆ, ਤੇ ਹਰ ਇੱਕ ਪੰਚਾਇਤ ਦੇ ਬੰਦੇ ਨੂੰ ਗਾਲਾਂ ਕੱਢਦਾ। ਤੇ ਸੀਵਰੇਜ ਦਾ ਪਾਣੀ ਜਿਹੜਾ ਰੋਕ ਲੈਂਦਾ ਜੀ, ਜਿਹਦੇ ਨਾਲ ਸੜਕ ਖਰਾਬ ਹੁੰਦੀ ਆ। ਇੱਕ ਬੰਨੇ ਟੋਆ ਵੱਜਾ ਪਿਆ ਤੇ ਇੱਕ ਬੰਨੇ ਨੇ ਪਾਥੀਆਂ ਦਾ ਗੂਰਾ ਲਾਇਆ ਜੀ। ਸੜਕ ਛੋਟੀ ਆ, ਮਤਲਬ ਉਨੀ ਕੀ ਸੜਕ ਆ, ਤੇ ਹੁਣ ਬਾਬਾ ਬੁੱਢਾ ਸਾਹਿਬ ਦਾ ਮੇਲਾ ਆਉਣਾ, ਸੰਗਤਾਂ ਨੇ, ਸਾਡੇ ਨੌਜਵਾਨ ਜਿਹੜੇ ਉਹ ਸੇਵਾ ਕਰਦੇ ਆ ਜੀ। ਸਾਰੇ ਰੋਡਾਂ ਦੀ ਉਹਨਾਂ ਨੇ ਸਫਾਈ ਕਰਨੀ ਆ, ਜਿੱਥੇ ਟੋਏ ਟਾਏ ਪਏ ਉੱਥੇ ਵੀ ਮਿੱਟੀ ਪਾਉਣੀ ਆ। ਤੇ ਇਹਨੂੰ ਕਿਹਾ ਸੀ ਵੀ ਇਹ ਪਾਣੀ ਨਾ ਛੱਡ, ਤੇ ਪਰ ਇਹ ਪਾਣੀ ਛੱਡਣ ਦੀ ਬਜਾਏ ਸਗੋਂ ਸਾਰਿਆਂ ਨੂੰ ਗਾਲੀ ਗਲੋਚ ਕਰਦਾ। ਇਸ ਕਰਕੇ 5 ਵਜੇ ਦਾ ਲੱਗਾ, ਕੱਲ ਵੀ ਲੱਗਾ ਰਿਹਾ, 5 ਵਜੇ ਲੱਗਾ ਰਿਹਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਉਹਨਾਂ ਨੇ ਵੀ ਮੌਕਾ ਵੇਖਿਆ ਆਣ ਕੇ, ਤੇ ਚਲੋ ਤੁਸੀਂ ਆਏ, ਤੁਹਾਡਾ ਧੰਨਵਾਦ।
ਅੱਛਾ, ਨਹੀਂ ਪਿੰਡ ਵਾਲਿਆਂ ਦਾ ਇਹੋ ਕਾਰਨ ਰਿਹਾ ਜਿਹੜਾ ਪਿੰਡ ਵਾਲਿਆਂ ਨੇ ਇਹਨੂੰ ਬਾਈਕਾਟ ਹੀ ਕਰਤਾ ਪੱਕੇ ਤੋਂ ਪੂਰਨ ਤੌਰ ਤੇ ਕੀਤਾ?
ਬਾਈਕਾਟ ਕਰਤਾ ਜੀ। ਇਹ ਹਰ ਇੱਕ ਮਸਲੇ 'ਚ ਹੀ ਲੱਤ, ਜਦੋਂ ਇਹਨੂੰ ਕੋਈ ਫੈਸਲੇ ਸੱਦੀਦਾ ਨਾ, ਇੱਕ ਇਹਦਾ ਘਰ ਦਾ ਘਰੇਲੂ ਲੇਡੀ ਦਾ ਵੀ ਝਗੜਾ ਸੀ, ਉਹ 'ਚ ਵੀ ਅਸੀਂ ਪਰੇ ਪੰਚਾਇਤ 'ਚ ਸੱਦਦੇ ਤੇ ਪੰਚਾਇਤ ਘਰ ਨੂੰ ਆ ਜਾਂਦੀ ਇਹਨਾਂ ਨੂੰ ਬਿਠਾ ਕੇ, ਇਹ ਮੁੜ ਕੇ ਜਿਹੜੇ ਪੰਚਾਇਤ ਦੇ ਬੰਦੇ ਜਾਂਦੇ ਉਹਨਾਂ ਨੂੰ ਗਾਲਾਂ ਲੱਗ ਪੈਂਦਾ ਰਾਤ ਨੂੰ ਕੱਢਣ।
ਅੱਛਾ, ਇਹੋ ਹੀ ਕਾਰਨ ਹੈ ਵੀ ਇਹਨੂੰ ਬਾਈਕਾਟ ਕੀਤਾ।
ਇਹਦਾ ਬਾਈਕਾਟ ਕਰਤਾ।
ਬਿਲਕੁਲ ਜੀ, ਪਿੰਡ ਭਊਵਾਲ ਵਿਖੇ ਪਿੰਡ ਦੇ ਰਹਿਣ ਵਾਲੇ ਹੀ ਇੱਕ ਵਿਅਕਤੀ ਦਾ ਜਿਹੜਾ ਬਾਈਕਾਟ ਕਰ ਦਿੱਤਾ ਗਿਆ। ਪਿੱਛੇ ਪਿੰਡ ਦੇ ਲੋਕ ਖੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਜਿਹੜੇ ਮੋਹਤਬਾਰਾਂ ਨੂੰ ਜਿਹੜਾ ਗਾਲੀ ਗਲੋਚ ਕੀਤਾ ਜਾਂਦਾ ਹੈ ਤੇ ਨਾਲ ਜਿਹੜਾ ਨਜਾਇਜ਼ ਤੌਰ ਤੇ ਜਿਹੜਾ ਸੀਵਰੇਜ ਦਾ ਪਾਣੀ ਜਿਹੜਾ ਉਹ ਬੰਦ ਕਰ ਦਿੰਦਾ ਤੇ ਓਵਰਫਲੋ ਹੋ ਕੇ ਸੜਕ ਤੇ ਜਾਂਦਾ। ਇਸ ਕਰਕੇ ਜਿਹੜੀਆਂ ਕਈ ਗੱਲਾਂ ਉਹਨਾਂ ਨੇ ਪਿੰਡ ਵਾਲਿਆਂ ਨੇ ਦੱਸੀਆਂ ਕਿ ਜਿਸ ਕਰਕੇ ਉਸ ਦਾ ਬਾਈਕਾਟ ਕੀਤਾ ਗਿਆ। KHABAR PUNJAB TV ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਜੀ ਗੁਰਸੇਵਕ ਸਿੰਘ ਆ।
ਕਿਹੜਾ ਪਿੰਡ ਆ?
ਭਊਵਾਲ।
ਕੀ ਗੱਲ ਹੋਈ?
ਜੀ ਇਹ ਨਾ ਇਹ ਸਮੈਕ ਤੇ ਸ਼ਰਾਬ ਫੜੀ ਗਈ ਤੇ ਸਾਡਾ ਨਾਂ ਲਾਉਣ ਦੇ ਕੱਲ 3-4 ਦਿਨ ਹੋ ਗਏ ਗਲ ਪੈਂਦਿਆਂ ਨੂੰ ਜੀ। ਤੇ ਅਸੀਂ ਦੂਜਾ ਮਾਰਾ ਅਸੀਂ ਆਖਿਆ ਸਾਡੇ ਤੋਂ ਸਹੁੰ ਤੇ ਜਾ ਵੀ ਲੈ ਲਓ, ਤੇ ਇਹ ਰਾਏ ਦੋ ਅਸੀਂ ਜੇ ਚੌਂਕੀ ਜਾਂਦੇ ਆ ਤੇ ਉਹ ਥਾਣੇਦਾਰ ਜਿਹੜਾ ਇਹਨਾਂ ਤੋਂ ਪੈਸੇ ਲੈ ਕੇ ਸਗੋਂ ਮੈਨੂੰ ਕੁੱਟ ਘੱਲਦਾ ਵਾ, ਤੇ ਤੂੰ ਚੌਂਕੀ ਗੁਰਮੀਤ ਸਿੰਘ ਇੰਚਾਰਜ। ਤੇ ਅੱਜ ਰਾਤ ਵੀ ਪੁਲਿਸ ਆਈ ਆ ਤੇ ਹਥਿਆਰਾਂ ਵਾਲੀ ਗੱਡੀ ਲੈ ਕੇ ਭੱਜ ਗਏ ਆ। ਤੇ ਦੂਜਾ ਮਾਰਾ ਜੇ ਅਸੀਂ ਦੂਜਾ ਮਾਰਾ ਦਿਨੇ ਤੜਕੇ ਆਪਦੀ ਚਾਹ ਚੂਹ ਪੀਣ ਡਏ ਤੇ ਤੜਕੇ 50-60 ਜਾਣੇ ਆਣ ਕੇ ਇਕੱਠੇ ਹੋ ਗਏ ਤੇ ਆ ਮੰਜੇ ਮੁੰਜੇ ਨਿਆਣੇ ਭੱਜ ਕੇ ਬਚੇ ਆ। ਤੇ ਆਵੇ ਇੱਕ ਬਾਂਹ ਤੇ ਮਾਰੀ ਡਾਂਗ, ਇੱਕ ਇੱਥੇ ਆ ਮੇਰਾ ਚਾਚਾ ਜੀ, ਇਹਦੇ ਇੱਥੇ ਮਾਰੀ ਆ, ਧੂ ਕੇ ਲੈ ਅਸੀਂ ਭੱਜ ਕੇ ਬਚੇ ਆ। ਤੇ ਜੇ ਸਾਡਾ ਪਾਣੀ ਵਾਲਾ ਇਹ ਹੈਗੇ ਸੀ ਆ ਬੋਹੜ ਸਿੰਘ ਤੇ ਗੁਰਦੇਵ ਸਿੰਘ ਤੇ ਦੂਜਾ ਮਾਰਾ ਹਰਪਾਲ ਸਿੰਘ ਆ ਡੇਅਰੀ ਵਾਲਾ ਤੇ ਉਹ ਛਿੰਦਾ ਤੇ ਇਹ 40-50 ਜਾਣੇ ਬੰਦੇ ਸੀ ਜੀ।
ਕੌਣ ਸੀ?
ਕਿਹੜੀ ਪਾਰਟੀ ਨਾਲ ਸੰਬੰਧ?
ਇਹ ਅਸੀਂ ਜੀ ਮੈਂ ਆਮ ਆਦਮੀ ਨਾਲ।
ਨਹੀਂ ਨਹੀਂ, ਇਹ ਕਿਹੜੀ ਪਾਰਟੀ ਨਾਲ?
ਇਹ ਨਾ ਜੀ ਕੋ ਹੈਗੇ ਅੰਮ੍ਰਿਤਪਾਲ ਦੇ ਜਿਹਨੇ ਸੱਟਾਂ ਲਾਈਆਂ ਤੇ ਦੂਜੇ ਕਈ ਜਿਹੜੇ ਨਾਲ ਮਦਦ ਕਰਦੇ ਆ ਜੀ ਉਹ ਲਾਲਜੀਤ ਭੁੱਲਰ ਦੇ ਆ।
ਤੇ ਤੁਸੀਂ ਵੀ ਆਮ ਆਦਮੀ ਪਾਰਟੀ?
ਹਾਂਜੀ, ਅਸੀਂ ਆਏ ਨਾਲ ਆਮ ਆਦਮੀ ਜੀ।
ਤੇ ਕੋਈ
ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ, ਕਈ ਤਿੰਨ ਚਾਰ ਵਾਰੀ ਦੇ ਆਏ ਆ ਜੀ ਦਰਖਾਸਤ। ਉਹ ਗਾੜੀਆਂ ਆ ਪੈਸੇ ਲੈ ਕੇ ਤੇ ਆਖ ਦਿੰਦਾ ਜਾਂ ਭੱਜੋ ਇੱਥੇ, ਤੁਸੀਂ ਤਾਂ ਕਿੱਡਾ ਪਖੰਡ ਫੜਿਆ ਹੈ।
ਕੌਣ ਕਹਿੰਦਾ?
ਇਹ ਗੁਰਮੀਤ ਸਿੰਘ ਐਸਆਈ।
ਅੱਛਾ।
ਹਾਂਜੀ, ਹੁਣ ਸਾਡਾ ਨੁਕਸਾਨ ਜੀ ਆ ਵੇਖੋ ਮੰਜੇ ਆ, ਸੱਟਾਂ ਲੱਗੀਆਂ ਵਾ ਮੰਮੀ ਤੇ ਆ ਸਾਰਾ ਕੁਝ ਭੰਨ ਗਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਇੱਕ ਸਾਡੇ ਉਹ ਪਾਈਪ ਤੋੜ ਕੇ ਵਿੱਚ ਸਾਰੇ ਬੰਦ ਕਰ ਗਏ, ਝੋਨਾ ਸਾਡਾ ਸੁੱਕ ਜਾਣਾ ਹੈ।
ਇਹ ਘਰ ਏਦਾਂ ਦਾ ਹੀ ਦੱਸਣ ਦੇ?
ਹਾਂਜੀ, ਇੱਕ ਰੇਤਾ ਲਿਆਂਦੀ ਆ ਮੁੱਲ ਛਡਾਈ ਆ, ਉਹ ਵੀ ਸਾਰੀ ਖਿਲਾਰ ਕੇ ਘਲਾਣਾ ਵੇਖੋ ਜੀ ਤੁਸੀਂ ਬਾਹਰ।
ਕੌਣ ਖਿਲਾਰ ਕੇ?
ਇਹ ਖਿਲਾਰ ਗਿਆ ਹਰਪਾਲ ਹੋਣੀ ਹੈ, ਹਰਪਾਲ ਸਿੰਘ ਤੇ ਆ ਰਾਜੂ ਭਾਉ ਵਾਲਾ ਜਿਹੜਾ ਲਾਲਜੀਤ ਭੁੱਲਰ ਨੇ ਗਾੜੀ ਪ੍ਰਧਾਨ ਬਣਾਇਆ ਹੈ।
ਕੀ ਮੰਗ ਕੀ ਕਰਦੇ ਹੋ?
ਮੰਗੇ ਗਏ ਐਸਐਸਪੀ ਸਾਹਿਬ ਨੂੰ ਨੇ ਜੇ ਕੋਈ ਮਾਰਦੇ ਸਾਡੇ, ਮੇਰੀ ਘਰ ਦੀ ਮਰੀ ਆ ਜੀ, ਆ ਮੁੰਡਾ ਇੱਕੋ ਹੀ, ਤੇ ਅਸੀਂ ਇਹੋ ਹਿਸਾਬ ਕਰਦੇ ਆ ਵੀ ਸਾਨੂੰ ਜੀ ਰੋਜ਼ ਰਾਤ ਨੂੰ ਪੈ ਜਾਂਦੇ, ਦਿਨੇ ਵੀ ਪੈ ਜਾਂਦੇ ਆ, ਤੇ ਸਾਡੇ ਜਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਾਂ ਨੂੰ ਇਨਸਾਫ ਮਿਲਣਾ। ਜੇ ਸਾਡੀ ਕੋਈ ਰਾਤ ਨੂੰ ਕੋਈ ਬੰਦਾ ਪੈ ਜੇ, ਕੋਈ ਵੀ ਗੱਲਬਾਤ ਹੋ ਜੇ ਜੇ ਸਾਡੀ, ਤੇ ਜ਼ਿੰਮੇਵਾਰ ਇਹ ਸਾਰੇ ਪਿੰਡ ਵਾਲੇ ਹੋਣਗੇ ਜੀ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਜਦੋਂ ਗੱਲ ਪਦਾਰਥ ਪਏ ਆ ਤੇ?
ਹਾਂਜੀ ਹੈਗਾ ਜੀ, ਆ ਵੀਡੀਓ ਹੈਗੀਆਂ।
ਅੱਛਾ, ਵੀਡੀਓ ਹੈਗੀ।
ਹਾਂਜੀ, ਹੈਗੀਆਂ ਸਾਡੇ ਕੋਲੇ। ਜਦੋਂ ਹਾਂਜੀ।
ਕੀ ਮੰਗ ਕਰੋਗੇ ਨਾ? ਕੀ ਮੰਗ ਕੀ ਕਰੋਗੇ ਨਾ?
ਮੰਗ ਇਹੋ ਜੀ ਕਰਦੇ ਆ ਵੀ ਇਹ ਸਾਨੂੰ ਇਨਸਾਫ ਦਵਾਇਆ ਜਾਵੇ, ਜੇ ਤੇ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ। ਜੇ ਰੋਜ਼ ਤੀਜੇ ਚੌਥੇ ਦਿਨ ਆਣ ਕੇ ਪੈ ਜਾਂਦੇ, ਜੇ ਚੌਂਕੀ ਜਾਂਦੇ ਉਹਨਾਂ ਨੂੰ ਪੈਸੇ ਦੇ ਕੇ ਤੇ ਉਹ ਗਾੜੀਆਂ ਸਾਨੂੰ ਥਾਣੇਦਾਰ ਭਜਾ ਦਿੰਦਾ ਉੱਥੋਂ, ਤੇ ਸਾਡੇ ਕੋਈ ਨਹੀਂ ਸੁਣਦਾ।
ਵਿਰਸਾ ਸਿੰਘ ਜੀ।
ਕਿਹੜਾ ਪਿੰਡ ਆ?
ਭੌਵਾਲ।
ਕੀ ਗੱਲ ਹੋਈ ਆ?
ਇਹ ਜੀ ਦੂਜਾ ਤੜਕੇ ਆਣ ਕੇ ਤੇ ਘਰੇ ਪਏ ਆ।
ਕੌਣ ਪਏ ਆ?
ਇਹ ਪਿੰਡ ਵਾਲੇ।
ਕੀ ਕਾਰਨ ਕਾਹਤੋਂ ਪਏ ਆ?
ਇਹੋ ਹੀ ਵੀ ਸਮੈਕ ਵੇਚਦੇ ਸੀ, ਸ਼ਰਾਬ ਦਾ ਆਂਦੇ ਸੀ, ਸਾਡਾ ਨਾਂ ਲੈਂਦੇ ਸੀ, ਠੇਕੇ ਵਾਲਿਆਂ ਫੜੀ ਆ ਵੀ ਇਹ ਆਂਦੇ ਨਾਂ ਲਾਉਂਦੇ ਸੀ ਵੀ ਤੁਹਾਂ ਫੜਾਈ ਆ। ਤੇ ਅਸੀਂ ਫੜਾਈ ਨਹੀਂ, ਅਸੀਂ ਸੌ ਤੇ ਜਾ ਦਿੰਨੇ ਹਾਂ। ਤੇ ਇਹ ਬਦੋ ਬਦੀ ਇਕੱਠੇ ਹੋ ਕੇ ਤੇ ਨਾਂ ਲਈ ਜਾਂਦੇ ਆ ਸਾਡਾ।
ਕੌਣ ਲਾਉਂਦੇ ਨਾ?
ਇਹ ਜੋ ਬਾਈਕ ਵਾਲਾ ਜਿਹਨਾਂ ਦੀ ਫੜੀ ਆ ਤੇ ਆ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਤੇ ਸਾਡੇ ਘਰੇ ਆਣ ਕੇ ਪੈ ਗਏ ਆ।
ਕਿੰਨੇ ਜਣੇ ਸੀ?
ਸਾਰੇ 15-20 ਬੰਦੇ ਹੋਣੇ।
ਤੇ ਅਸੀਂ ਮੁੜ ਕੇ ਇਹ ਤੜਕਾ ਹੋਇਆ ਵਾ ਤੇ ਅਜੇ ਸੁੱਤੇ ਆ, ਤੇ ਮੈਂ ਉਧਰ ਸੁੱਤਾ ਵਾਂ ਤੇ ਮੈਂ ਜਦੋਂ ਰੌਲਾ ਸੁਣਿਆ ਵਾ ਤੇ ਮੈਂ ਉਧਰੋਂ ਭੱਜ ਆਇਆ ਤੇ ਮੈਂ ਇੱਥੇ ਆਣ ਕੇ ਵਿਹੜੇ 'ਚ ਖਲੋਤਾ ਤੇ ਮੇਰੇ ਆਣ ਕੇ ਡਾਂਗ ਮਾਰਤੀ ਆ ਬਾਂਹ ਤੇ, ਤੇ ਮੇਰੇ ਆਵੇ ਝੱਗਾ ਵੀ ਜੀ ਪਾੜਤਾ ਵਾ ਤੇ ਮੈਨੂੰ ਥੱਲੇ ਸੁੱਟ ਕੇ ਚਪੇੜਾਂ ਮਾਰਨ ਲੱਗ ਪਏ।
ਕੋਈ ਪੁਲਿਸ ਨੂੰ ਦਰਖਾਸਤ ਨਹੀਂ ਦਿੱਤੀ ਇਹਦੇ ਬਾਰੇ?
ਦਿੱਤੀ ਆ ਜੀ, ਗਿਆ ਮੈਂ।
ਇਹ ਇਕੱਲਾ ਹੀ ਗਿਆ, ਮੈਂ ਨਹੀਂ ਗਿਆ।
ਕੀ ਮੰਗ ਕਰੋਗੇ ਹੁਣ?
ਮੈਂ ਜੀ ਇਹੋ ਆਨੇ ਆ ਵੀ ਸਾਡਾ ਕੋਈ ਨਾ ਕੋਈ ਗਰੀਬ ਆਦਮੀ ਆ ਤੇ ਸਾਡਾ ਕੋਈ ਨਾ ਕੋਈ ਕਰੋ ਹੱਲ, ਮਸਲਾ ਹੱਲ ਕਰੋ।